ਜੀ ਕੁੱਤੇ ਉੱਥੇ ਚਿੰਬੜੇ ਹੋਏ ਤੇ ਜੀ ਨਾਲ ਲੱਗੇ। ਉਹ ਹੁਣ ਆ ਕੇ ਜਾ ਕੇ ਛੜਾਇਆ ਜੀ। ਹੁਣ ਵੀ ਉੱਥੇ ਕੁੱਤੇ ਖਿੱਚ ਰਹੇ ਤੇ ਜੀ ਇਹਨੂੰ।
ਕਿੰਨੇ ਕੁੱਤੇ ਸੀ?
ਚਾਰ ਪੰਜ ਕੁੱਤੇ ਤੇ ਜੀ।
ਇਹ ਬਜ਼ੁਰਗ ਇੱਥੇ ਹੀ ਰਹਿੰਦੇ ਸੀ?
ਖੇਤ 'ਚ ਰਹਿੰਦੇ ਤੇ ਜੀ, ਖੇਤ ਤੋਂ ਹੀ ਸ਼ਾਮ ਨੂੰ ਰੋਟੀ ਖਾ ਕੇ ਉਰੇ ਆ ਕੇ ਪੈ ਜਾਂਦੇ ਤੇ ਜੀ ਇਹ।
ਅੱਛਾ, ਖੇਤ 'ਚ ਰਹਿੰਦੇ ਤੇ।
ਹਾਂ ਜੀ।
ਕਿੰਨੇ ਕੁ ਅਵਾਰਾ ਕੁੱਤੇ ਨੇ ਇਲਾਕੇ 'ਚ ਤੁਹਾਡੇ ਪਿੰਡਾਂ 'ਚ?
ਕੁੱਤੇ ਤਾਂ ਬਹੁਤ ਨੇ ਜੀ ਅਵਾਰਾ।
ਕੀ ਮੰਗ ਕਰਦੇ ਹੋ?
ਇਹਨਾਂ ਦਾ ਕੋਈ ਪ੍ਰਬੰਧ ਹੋਣਾ ਚਾਹੀਦਾ ਜੀ। ਹਰੇਕ ਬੰਦੇ ਨੂੰ ਪੈਂਦੇ ਨੇ। ਪਹਿਲਾਂ ਪਿਛਲੇ ਆਪਣੇ ਥੋੜ੍ਹੇ ਦਿਨਾਂ 'ਚ ਇੱਥੇ ਬਰਛਟ ਪਿੰਡ ਵੀ ਮੁੰਡਾ ਖਾ ਲਿਆ ਕੁੱਤਿਆਂ ਨੇ। ਇੱਕ ਕੱਲੇ ਮਾਜਰੇ ਵੀ ਵੱਢ ਲਿਆ ਜੀ ਬੰਦਾ।
ਕੀ ਮੰਗ ਕਰਦੇ ਹੋ?
ਇਹਦਾ ਕੋਈ ਹੱਲ ਹੋਣਾ ਚਾਹੀਦਾ ਜੀ।
ਕੋਈ ਖੇਤ 'ਚ ਰਹਿੰਦੇ ਤੇ ਤੇ ਨਜ਼ਦੀਕ ਅਸੀਂ ਬਰਸੀਨ ਭਰਨ ਗਏ ਤੇ ਉੱਥੇ ਖਿੱਚ ਕੇ ਖਾਸੀ ਦੂਰ ਲਈ ਫਿਰਦੇ ਤੇ ਜੀ। ਜਦੋਂ ਸਾਨੇ ਦੇਖਿਆ ਵੀ ਖਾਧਾ ਪਿਆ ਤੀ ਕੁੱਤਿਆਂ ਦਾ।
ਖਾ ਗਏ ਸੀ ਕੁੱਤੇ?
ਹਾਂ ਜੀ, ਹਾਂ।
ਕਿੰਨੀ ਕੁ ਉਮਰ ਸੀ ਤੁਹਾਡੇ?
85 ਸਾਲ ਦੀ ਉਮਰ ਸੀ ਜੀ।
ਕਿੰਨੇ ਭੈਣ ਭਾਈ ਹੋ ਘਰ?
ਇਕੱਲਾ ਹੀ ਹੈ ਜੀ, ਬੜਾ ਭਾਈ ਤੇ ਉਹਦੀ ਡੈਥ ਹੋ ਗਈ।
ਤੇ ਖੇਤ 'ਚ ਰਹਿੰਦੇ ਤੇ ਫਾਦਰ ਸਾਹਿਬ?
ਹਾਂ।
ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਬਸ ਇਨਸਾਫ ਚਾਹੀਦਾ ਵੀ ਗਾਹਾਂ ਵਾਸਤੇ ਵੀ ਇਹੋ ਜਿਹਾ ਨੁਕਸਾਨ ਨਾ ਹੋਵੇ।
ਪਹਿਲਾਂ ਵੀ ਹੋਏ ਨੇ ਇਹੋ ਜਿਹੇ ਹਾਦਸੇ ਵਾਪਰੇ ਨੇ?
ਹਾਂ। ਮੰਗ ਤਾਂ ਜੀ ਆਹੀ ਆ ਵੀ ਇਨਸਾਫ ਚਾਹੀਦਾ ਵੀ ਜਿਵੇਂ ਵੀ ਹੁਣ ਇਹਨਾਂ ਦਾ ਇਲਾਜ ਹੋਣਾ ਚਾਹੀਦਾ ਕੁੱਤਿਆਂ ਦਾ ਵੀ ਇਹਨਾਂ ਨੂੰ।
ਬਜ਼ੁਰਗਾਂ ਦਾ ਬਹੁਤ ਆਸਰਾ ਜੀ ਤੁਹਾਨੂੰ।
ਬਹੁਤ ਜ਼ਿਆਦਾ ਜੀ, ਖੇਤ 'ਚ ਸਾਰੀ ਉਹ ਰਾਖੀ ਹੁੰਦੀ ਸੀ। ਸਾਰੀ ਰਾਖੀ।
ਇਹ ਜੀ ਪ੍ਰਸ਼ਾਸਨ ਨੂੰ ਆਪ ਹੀ ਚਾਹੀਦਾ ਜੀ ਇਸ ਵਾਸਤੇ ਪਿੰਡਾਂ ਦੇ ਵਿੱਚ ਇਹ ਕੁੱਤਿਆਂ ਦੀ ਅਵਾਰਾਗਰਦੀ, ਡੰਗਰਾਂ ਦੀ ਅਵਾਰਾਗਰਦੀ, ਜਿਨ੍ਹਾਂ ਨੇ ਕਾਫੀ ਸਾਡੇ ਏਰੀਏ ਦੇ ਵਿੱਚ ਪਿਛਲੇ ਹਫਤੇ ਬਰਸਟ ਪਿੰਡ ਦੇ ਵਿੱਚ ਬੱਚਾ ਦੀ ਡੈਥ ਹੋ ਗਈ। ਫਿਰ ਸਾਡੇ ਨਾਲ ਕੱਲੇ ਮਾਜਰਾ ਪਿੰਡ ਆ ਜੀ, ਉੱਥੇ ਉਹਨੂੰ ਖੇਤ 'ਚ ਕੰਮ ਕਰਦੇ ਨੂੰ ਪੈ ਗਏ। ਅੱਜ ਸਾਡੇ ਸੌਜੇ ਪਿੰਡ ਦਾ ਹੀ ਜੀਤ ਸਿੰਘ, ਜਿਹੜਾ ਆਪਣੀ ਮੋਟਰ ਤੇ ਸਵੇਰ ਸ਼ਾਮ ਜਾ ਕੇ ਰੋਟੀ ਖਾ ਕੇ ਵਾਪਸ ਇੱਥੇ ਆ ਜਾਂਦਾ ਸੀ ਤੇ ਇੱਥੇ ਹੀ ਰਹਿੰਦਾ ਸੀਗਾ, ਉਹ ਆ ਕੇ ਆਪਣੇ ਖੇਤ ਦੇ ਵਿੱਚ ਮੋਟਰ ਤੇ ਬੈਠਾ ਸੀਗਾ। ਇਹਨਾਂ ਨੇ ਆ ਕੇ ਕੁੱਤਿਆਂ ਨੇ ਪੰਜ ਛੇ ਨੇ ਘੜੀਸ ਕੇ ਕਣਕ ਦੇ ਵਿੱਚ ਲੈ ਗਏ, ਪਰ ਖਾ ਲਿਆ ਜੀ ਤਕਰੀਬਨ ਉਹਦੀ ਮੌਕੇ।